ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ ਤੇ ਦੋ ਗੱਭਣਾਂ ਸੂਣ ਨੂੰ ਹਾਜ਼ਰ, ਚਾਰ ਨਗ ਵੀਰ ਦੇ ਵਿਕਰੀ ਵਾਲੇ ਹਾਜ਼ਰ ਆ। ਸੋ ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਠੀਕ ਆ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪਟਾਲ ਦੋਨਾ, ਜ਼ਿਲ੍ਹਾ ਕਪੂਰਥਲਾ।
ਮੋਬਾਈਲ ਨੰਬਰ ਜੀ ਆਪਣਾ।
77103 78870।
77103 78870।
ਹਾਂਜੀ।
ਅੱਜ ਆਪਾਂ ਦਿਖਾਵਾਂਗੇ ਚਾਰ ਵਹਿੜਾਂ, ਹਨਾ?
ਹਾਂਜੀ ਵੀਰੇ।
ਠੀਕ ਆ, ਪਹਿਲੇ ਨੰਬਰ ਆਪਾਂ ਜਿਹੜੀ ਤਾਜ਼ੀ ਸੂਈ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਵੀਰੇ ਦੂਜਾ ਸੂਆ ਸੂਈ ਆ, ਓਰੀਜਨਲ ਦੂਜਾ ਸੂਆ।
ਹਾਂਜੀ।
ਡੈਨਮਾਰਕ ਦੇ ਟੀਕੇ ਦੀ ਆਪ ਵਾ। ਮੈਨੂੰ ਯਾਦ ਭੁੱਲ ਗਿਆ ਜਿਹੜਾ ਉਹਨਾਂ ਨੇ ਦੱਸਿਆ ਸੀ, ਮੈਂ ਡਿਟੇਲ ਪੂਰੀ ਲੈ ਦੂੰਗਾ ਕਿਹੜੇ ਟੀਕੇ ਦੀ।
ਠੀਕ ਆ, ਬੱਚਾ ਪਿੱਛੇ ਹੈਗਾ ਮੇਲ ਕਾਫ।
ਮੇਲ ਕਾਫ ਵੀਰੇ ਆ ਗਿਆ। ਇਸ ਟਾਈਮ ਬੋਲਾ ਹੀ 22 23 ਕਿਲੋ ਬੋਲਾ ਹੈਗਾ।
ਠੀਕ ਹੈ। ਠੀਕ ਹੈ, ਕਹਿ ਦਿਨ ਹੋ ਗਏ?
ਦੋ ਟਾਈਮ ਤਿੰਨ ਟਾਈਮ ਚੋ ਕੇ ਇਹਨੂੰ ਵੀਰੇ ਹਜੇ ਹਫਤਾ ਨਹੀਂ ਹੋਇਆ, 5-6 ਦਿਨ ਹੋਏ, 5-6 ਦਿਨ।
ਠੀਕ ਹੈ, ਦੋਨਾਂ ਮਗਰ ਮੇਲ ਕਾਫ ਹੀ ਆ।
ਦੋਨਾਂ ਮਗਰ ਮੇਲ ਕਾਫ ਆ, ਉਹ ਪਹਿਲੇ ਸੂਏ ਸੂਈ ਆ।
ਠੀਕ ਹੈ, ਤੇ ਹੁਣ ਦੁੱਧ ਜਿਹੜਾ ਹਾਜ਼ਰ ਆ 11 ਲੀਟਰ ਪਰ ਟਾਈਮ ਦਾ ਹਾਜ਼ਰ ਆ।
ਕੋਈ 20 ਕਿਲੋ ਮੰਨ ਕੇ ਸੌਦਾ ਕਰ ਲਵੇ, ਅਗਲੇ ਦੇ ਘਰ ਦੀ 20 ਕਿਲੋ ਬੋਲੇ ਦੀ ਤੇ ਮੇਰੀ ਗਰੰਟੀ ਹੋਊਗੀ।
ਠੀਕ ਹੈ, ਤੇ ਚੋਣ ਚ?
ਹਾਂ, ਇਹ ਵਾਰ-ਵਾਰ ਮੈਂ ਕਹੀ ਜਾਣਾ, 20 ਕਿਲੋ ਬੋਲੇ ਦੀ ਗਰੰਟੀ ਹੋਊ ਘਰ ਦੀ।
ਠੀਕ ਹੈ, ਚੋਣ ਚ ਇੱਕ ਨੰਬਰ ਆ।
ਐਨ ਉਹ ਹੱਥ ਵਾਲੀ ਚਵਾਈ ਵਾਲਾ ਮੱਥਣ ਲੱਗਾ।
ਠੀਕ ਹੈ।
ਕੋਈ ਮਸ਼ੀਨ ਲਾਉਂਦਾ ਮਸ਼ੀਨ ਲਾ ਲਵੇ। ਹਾਂ, ਹੱਥ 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 ਨਾਲ ਚੋਣੀ, ਹੱਥ ਨਾਲ ਚੋਣੀ।
ਅੱਛਾ, ਹੱਥੀ ਚੋਣਾ, ਹੱਥੀ ਚੋਣਾ, ਜਿਵੇਂ ਮਰਜ਼ੀ ਚੋਲੇ। ਠੀਕ ਹੈ, ਤੇ ਹਾਈਐਸਟ ਦੁੱਧ ਮੰਨ ਕੇ ਚੱਲੀਏ ਵੀ ਕਿੰਨਾ ਕੁ ਪਾ ਦੂਗੀ ਇਹ?
30 ਕਿਲੋ।
ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ
ਲੈਗ ਸਕੋਰ ਦੇਖ ਕਿੰਨੇ ਟੌਪ ਦੇ ਵੀਰੇ।
ਠੀਕ ਹੈ, ਰਾਜੀ ਸੰਮੀ ਬੜੀ ਲਿੱਸੀ ਨਾ ਵੀ ਹੈ ਨਹੀਂ ਕਿਸੇ ਪਾਸੇ, ਹਨਾ?
ਬਰੀਡ ਬਹੁਤ ਆ।
ਠੀਕ ਆ, 20 ਕਿਲੋ ਦੁੱਧ ਨੈਟ ਜਮਾ ਚੋਣ ਵਾਲਾ ਹਾਜ਼ਰ ਆ।
ਵੀਰੇ, ਹੈਗਾ ਤਾਂ 23 24 ਕਿਲੋ ਆ, 20 ਕਿਲੋ ਮੰਨ ਕੇ ਸੌਦਾ ਕਰ ਲਵੇ ਜਿਹੜਾ ਮਰਜ਼ੀ।
ਠੀਕ ਹੈ, ਠੀਕ ਹੈ। ਸੋ ਕੁਆਲਿਟੀ ਵਗੈਰਾ ਚੈੱਕ ਕਰੋ ਬੈੜ ਦੀ, ਸੋਹਣੀ ਸਾਫ ਸੁਥਰੀ, ਥਣ ਚਾਹੇ ਹੱਥੀ ਚਵਾਈ ਕਰ ਲਓ ਚਾਹੇ ਮਸ਼ੀਨੀ।
ਤੇ ਖੰਨੀ ਦੇਖ ਵੀਰੇ, ਖੰਨੀ ਬੈਠ ਦੀ।
ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਮੈਂ ਕਿਹਾ ਹਿੱਲਦੀ ਨਹੀਂ ਭਾਵੇਂ ਨਿਆਣੇ ਚੋਣ।
ਤੇ ਹਾਈਐਸਟ ਦੁੱਧ ਮੰਨ ਕੇ ਚੱਲੇ 25 ਕਿਲੋ ਦੁੱਧ ਵਾਲੀ ਬੈੜ ਹੈਗੀ ਆ।
ਨਹੀਂ ਵੀਰੇ, 30 ਕਿਲੋ ਪਾਊਗੀ ਯਾਰ, ਬੋਲਾ ਜੇ 22 23 ਕਿਲੋ।
ਠੀਕ ਆ, ਵੀ ਚੰਗੀ ਕੇਅਰ ਕਰੂ ਬੰਦਾ ਤਾਂ 30 ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਹਾਂਜੀ ਹਾਂਜੀ।
ਠੀਕ ਆ, ਰੇਟ ਆਪਾਂ ਕੀ ਰੱਖਿਆ ਇਹਦਾ?
ਰੇਟ ਵੀਰੇ ਫੋਨ ਤੇ ਹੋਊਗੇ।
ਜਾਇਜ਼ ਹੋਊਗਾ ਜਮਾ?
ਜਾਇਜ਼ ਹੀ ਹੋਊਗਾ, ਤੈਨੂੰ ਪਤਾ 5 ਮਿੰਟਾਂ 'ਚ ਪਸ਼ੂ ਵੇਚ ਜਾਂਦੇ ਆਪਣੇ।
ਘੁਮਾ ਦਿਓ, ਗੇੜਾ ਕਢਾ ਦਿਓ ਮਾੜਾ ਜਿਹਾ ਇਹਦਾ। ਸੋ ਬੈੜ ਦੇ ਥੱਲੇ ਹਵਾਨੇ ਤੇ ਨਾੜਾਂ ਵਗੈਰਾ ਦੇਖੋ, ਸੋਹਣੀਆਂ ਸਾਫ ਸੁਥਰੇ ਰਾਜੀ ਸਮ।
ਬਾਕੀ ਬਰੀਡ ਦੇ, ਫੇਸ ਕੁਆਲਿਟੀ ਦੇਖ ਕਿੰਨੀ ਟੌਪ ਦੀ ਬੈਠ ਦੀ।
ਠੀਕ ਹੈ, ਠੀਕ ਹੈ। ਸੋ ਹਵਾਨੇ ਤੇ ਨਾੜਾਂ ਵਗੈਰਾ ਦੇਖੋ, ਕਿਆ ਬਾਤਾਂ, ਕੰਪੈਕਟ।
ਤੇ ਖੰਨੀ ਦੇਖ ਵੀਰੇ, ਖੰਨੀ ਬੈਠ ਦੀ ਦੇ।
ਠੀਕ ਹੈ, ਕੰਪੈਕਟ ਹਵਾਨਾ ਬਿਲਕੁਲ।
ਉੱਪਰਲੀ ਰੀੜ ਦੀ ਹੱਡੀ ਦੇਖ, ਟੌਪ ਦੀ ਆ।
ਠੀਕ ਹੈ, ਸੋ ਸਾਫ ਸੁਥਰੀ ਬੜੀਆ ਜਵਾਨੀ ਦੇ ਵਿੱਚ ਆ ਬੈੜ, ਦੂਜਾ ਸੂਆ।
ਲੈਗ ਸਕੋਰ ਦੇਖ, ਲੈਗ ਸਕੋਰ।
ਠੀਕ ਹੈ, ਦੂਜਾ ਸੂਆ ਸੂਈ ਸਵਾਈ, ਹਵਾਨੇ ਤੇ ਨਾੜਾਂ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ। ਦੂਜਾ ਸੂਆ ਸੂਈ ਹੋਈ ਆ, 22 21 22 ਲੀਟਰ ਕਹਿੰਦੇ ਆਪਾਂ, ਤੁਸੀਂ 20 ਲੀਟਰ ਮੰਨ ਕੇ ਸੌਦਾ ਕਰੋ ਕਿ ਬੋਲੇ ਤੋਂ ਨੇ ਸਟਾਰਟਿੰਗ ਕਰੀਏ। ਚੰਗੀ ਕੇਅਰ ਕਰਾਂਗੇ ਆਪਾਂ, ਗਰਮੀ ਦੇ ਵਿੱਚ ਵੀ ਲਗਭਗ 27 28 ਨਾਰਮਲ ਦੁੱਧ ਪਾਉਣ ਵਾਲੇ, ਚੰਗੀ ਕੇਅਰ ਕਰਾਂਗੇ ਤਾਂ 30 ਕਿਲੋ ਪਾਉਣ ਵਾਲੀ ਬੈੜ ਹੈਗੀ ਆ। ਸੋ ਚੰਗੀ ਜਿੰਦ ਜਾਨ ਵਾਲੀ, ਸਾਫ ਸੁਥਰੇ ਹਵਾਨੇ ਦੀ ਸੂਈ ਸਵਾਈ, ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਥਣ ਠੀਕ ਹੈ, ਲੈ ਮੋੜ ਲੈ ਵੀਰੇ।
ਦੋ ਟਾਈਮ ਚੋਗਲ ਜਾਵੇ ਅਗਲਾ।
ਦੂਜੇ ਨੰਬਰ ਤੇ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ ਜੀ,
ਵੀਰੇ ਪਲੂਣ ਆ
ਕੈ ਦਿਨ ਹੋ ਗਏ ਸੂਈ ਨੂੰ?
ਬਹੁਤ, ਇਹਨੂੰ ਵੀ 5-6 ਦਿਨ ਹੀ ਹੋਏ ਬਾਈ।
ਠੀਕ ਹੈ, ਤੇ ਕਿੰਨਾ ਕੁ ਦੁੱਧ ਹਾਜ਼ਰਾ ਹੁਣ?
ਵੀਰੇ ਇਹਦੇ ਥੱਲੇ 15 ਕਿਲੋ ਬੋਲੇ ਤੋਂ ਸਟਾਰਟਿੰਗ ਹੋਣੀ ਹੈ।
ਠੀਕ ਹੈ, 15 ਕਿਲੋ ਤੋਂ ਉਹਨੇ ਸਟਾਰਟਿੰਗ ਕਰੀ ਹੈ।
ਹਾਂਜੀ ਹਾਂਜੀ ਵੀਰੇ, ਇੱਕ ਨੰਬਰ।
ਤੇ ਚੋਣ ਚਵਾ ਖਰਾ ਵਧੀਆ? ਠੀਕ ਹੈ, ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
20 ਕਿਲੋ ਪਾ ਦੂੰਗਾ ਹੁਣ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ ਜਾਵਾਂ ਹਨਾ।
ਹਾਂਜੀ ਵੀਰੇ,
ਠੀਕ ਹੈ, ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ ਬੰਦਾ।
ਹਾਂਜੀ ਹਾਂਜੀ
ਠੀਕ ਹੈ, 20 ਲੀਟਰ ਦੁੱਧ ਮੰਨ ਕੇ ਜਿਹੜਾ ਬੰਦਾ ਮਰਜ਼ੀ ਪਰਚੇਸ।
ਵੀਰੇ, ਜਿੰਨੀਆਂ ਵੈੜਾਂ ਵਾ ਨਾ, ਕੋਈ ਸੌਦਾ ਕਰਦਾ ਆਨਲਾਈਨ, ਆਪਣੇ ਆਨਲਾਈਨ ਵੀ ਮੰਗਾਉਂਦਾ, ਉਹਦੀ 20 ਕਿਲੋ ਦੀ ਗਾਰੰਟੀ, ਇਹਦੀ ਜਿੰਨਾ ਹੈਗਾ 19 ਕਿਲੋ ਦੀ ਗਾਰੰਟੀ, ਠੀਕ ਆ, ਥਣਾ ਦੀ ਗਾਰੰਟੀ, ਜੋ ਕਿਹਾ ਵੀਡੀਓ 'ਚ ਉਹੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਚਮਕਦੀਆਂ ਚਮਕਦੀਆਂ ਆਪ ਹੀ ਆ, ਮਤਲਬ ਕੋਈ ਵੀ ਇਹ ਜੋ ਵੀ ਹੈ, ਜਿੱਦਾਂ ਦੀਆਂ ਵੀਡੀਓ ਚਲਾਈਆਂ ਉਦਾਂ ਦੀਆਂ ਹੀ ਵੈੜਾਂ ਹੋਊਗੀਆਂ।
ਇਹਦਾ ਰੇਟ ਵਗੈਰਾ
ਇਹ 55,000 ਦੀ ਦੇ ਦਵਾਂਗੇ।
ਮਾਨਤਾਨ ਹੋ ਜਾਊਗਾ?
ਹੋਊਗਾ। ਇਹ ਮੈਂ 12 ਕਿਲੋ ਵਾਲਾ ਮੰਗਿਆ ਰੇਟ, ਤੁਹਾਨੂੰ ਵੀ ਪਤਾ ਭਾਈ, ਤੁਸੀਂ ਵੀ ਵੀਡੀਓ ਬਣਾਉਣੇ।
ਠੀਕ ਹੈ, ਠੀਕ ਹੈ। ਤੋਰ ਦੇ ਬਾਅਦ
ਪਹਿਲਣ ਬੱਚੀ ਆ, ਕੰਪੈਕਟ ਆਰਡਰ ਵਾਲੀ।
ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ। ਤੇ ਦੁੱਧ ਨੈਟ 14-15 ਕਿਲੋ ਹਾਜ਼ਰ ਆ ਜਾਵਾਂ ਤੇ 5-6 ਦਿਨ ਹੋ ਗਏ।
ਵੀਰੇ ਕੋਈ ਵੀ 12 ਕਿਲੋ ਮੰਨ ਕੇ ਸੌਦਾ ਕਰ ਲਵੇ, ਜਿਹੜਾ ਰੇਟ ਮੰਗਿਆ ਮੈਂ ਮੰਗਿਆ ਬਹੁਤ ਜਾਇਜ਼ ਆ ਵੈੜ ਦਾ।
ਠੀਕ ਹੈ, ਠੀਕ ਹੈ, 55 ਚੋਂ ਵਿੱਚੋਂ ਵੀ ਨਰਮ ਹੋ ਜੂ ਮਾੜੀ ਮੋਟੀ।
ਹਾਂਜੀ, ਮਾਣ ਤਾਣ ਕਰਾਂਗੇ ਆਪਾਂ ਫੁੱਲ।
ਠੀਕ ਹੈ, ਸੋ 55,000 ਦੇ ਵਿੱਚੋਂ ਵੀ ਵੀਰ ਕਹਿੰਦਾ ਮਾਨਤਾਨ ਹੋ ਜਾਊਗਾ। ਸੋ ਬੈੜ ਦੀ ਚਮਕ ਧਮਕ ਤੇ ਸ਼ਾਈਨਿੰਗ ਸ਼ੂਨਿੰਗ ਚੈੱਕ ਕਰੋ, ਕਿਆ ਬਾਤਾਂ।
ਬੁੱਧੀ ਬੁੱਧੀ ਵਾਲੀ ਆ ਵੀਰੇ, ਫੇਸ ਦੀ ਕੁਆਲਿਟੀ ਦੇ ਫੇਸ,
ਠੀਕ, ਪਲੂਣ ਪਹਿਲਾ ਸੂਆ ਸੂਈ ਸਵਾਈ ਹਨਾ।
ਬਾਕੀ ਲੈਗ ਸਕੋਰ ਦੇ, ਐਨ ਕੋਈ ਗਮਚੀਆਂ ਝੁਕਦੀਆਂ ਨਹੀਂ, ਟੌਪ ਦੀ ਆ।
ਠੀਕ ਹੈ, ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਮੈਂ ਕਿਹਾ ਵੀਰੇ ਹੈਲਦੀ ਨਹੀਂ
ਠੀਕ ਹੈ, ਸੋ 55,000 ਦੇ ਵਿੱਚੋਂ ਨਰਮ ਹੋ ਜਾਊਗੀ। ਕੰਪੈਕਟ ਹਵਾਨਾ, ਪਲੂਣ ਬੱਛੀ, ਪਹਿਲਾ ਸੂਆ ਸੂਈ ਸਵਾਈ, ਹੱਥੀ ਚਵਾਈ ਵਾਲਾ ਥਾਣਾ, 14-15 ਦੇ ਨੀਅਰ ਅਬਾਊਟ ਦੁੱਧ ਹਾਜ਼ਰ ਆ। ਚੰਗੀ ਕੇਅਰ ਕਰਾਂਗੇ ਤਾਂ ਆਪਾਂ 19-20 ਕਿਲੋ ਦੁੱਧ ਪਾਉਣ ਵਾਲੀ ਬੱਛੀ ਹੈਗੀ ਆ। ਪਹਿਲਾ ਸੂਆ ਸੂਈ ਸਵਾਈ, ਰੇਟ ਜੈਨੂਅਨ 55,000 ਰੁਪਈਆ। 55 ਦੇ ਵਿੱਚੋਂ ਵੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਦੂਜੇ ਨੰਬਰ ਤੇ ਆ ਗਈ ਪਹਿਲਾ ਸੂਆ ਸੂਈ ਸਵਾਈ। ਦੂਜੇ ਨੰਬਰ ਤੇ ਆਪਾਂ ਦੇਖੀਏ ਨਾ ਗੱਭਣ ਵੈੜ ਹਨਾ।
ਵੀਰੇ, ਬਹੁਤ ਚੰਗੀ ਵੈੜ ਆ, 27-28 ਕਿਲੋ ਦੁੱਧ ਪਾ ਦੂਗੀ ਜਿਹੜੇ ਹਿਸਾਬ ਨਾਲ ਚੱਲਣ ਦੀ, ਅਜੇ ਹਫਤਾ ਨਹੀਂ ਸੁੰਦੀ।
ਠੀਕ ਹੈ, ਸੂਆ ਕਿਹੜਾ ਸੂ ਰਹੀ ਹੈ?
ਪਹਿਲਾ।
ਪਹਿਲਾ ਸੂਆ, ਮੂੰਹ ਤਾਂ ਹੋਊ ਚਾਰ ਦੰਦ ਲਗਭਗ।
ਹਾਂਜੀ, ਚੌਗੀ ਆ, ਛੱਕ ਦੇ ਚੱਕਦੀ ਆ ਵੀਰੇ, ਬਾਕੀ ਖੁੱਲਣੀ ਬਹੁਤ ਆ ਵੀਰੇ, ਦੇਖ ਲਾ,
ਠੀਕ ਹੈ, ਠੀਕ ਹੈ, ਹਜੇ ਇਹਦਾ ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਨਾੜਾ ਨੂੜਾ ਬਹੁਤ ਆ ਲੇਵੇ ਤੇ ਇਹਦੇ।
ਕਿੰਨਾ ਦੁੱਧ ਮੰਨ ਕੇ ਚੱਲੇ ਵੀ ਹਾਈਐਸਟ ਪਾ ਦੂਗੀ ਇਹ?
ਭਾਜੀ 25 ਕਿਲੋ ਵਾਲਾ ਰੇਟ ਤੇ 20 ਕਿਲੋ ਵਾਲਾ ਇਹਦਾ ਫੋਨ ਤੇ ਹੋਣਾ ਰੇਟ, ਬਾਕੀ ਹੈ ਨਾ ਬੰਦੇ 20 ਕਿਲੋ ਮੰਨ ਕੇ ਹੀ ਮੈਂ ਜਿਹੜਾ ਰੇਟ ਮੰਗਣਾ 20 ਕਿਲੋ ਮੰਨ ਕੇ ਸੌਦਾ ਕਰ ਲੈਣ, 26-27 ਕਿਲੋ ਰਮਾਨ ਨਾ ਪਾਊਗੀ ਵੀਰ।
ਠੀਕ ਹੈ, ਤੀਜੇ ਨੰਬਰ ਤੇ ਵੈੜ ਦੇਖ ਸਕਦੇ ਹੋ, ਪਹਿਲਾ ਸੂਆ ਸੂੰਦੀ ਪਈ ਹੈ, ਛੇਕੇ ਦੰਦ ਚੱਕਦੀ ਪਈ ਹੈ, ਮੂੰਹ ਚੌਕੀ ਮੰਨੋ ਤੁਸੀਂ ਇਹਨੂੰ।
ਤੇ ਨੈਟ ਵੀਰੇ ਹਫਤਾ ਬਾਕੀ ਪਿਆ ਇਹਦਾ ਹਨਾ?
ਹਫਤੇ ਤੋਂ ਜ਼ਿਆਦਾ ਹੀ ਲੈ ਜੂਗੀ, ਪਹਿਲਾਂ ਨਹੀਂ ਸੂੰਦੀ ਬਾਈ।
ਠੀਕ ਹੈ। ਦੁੱਧ ਦੀ ਐਵਰੇਜ ਆਪਾਂ ਕਹਿੰਦੇ 20 ਮੰਨ ਕੇ ਲਵੇ, ਰੇਟ ਵੀਰ ਕਹਿੰਦਾ 20 ਵਾਲੇ ਹਿਸਾਬ ਨਾਲ ਮੰਗਣਾ, ਪਰ ਵੱਛੀ 20 ਤੋਂ ਪਲੱਸ ਵਾਲੀ ਹੈਗੀ ਆ।
25 ਕਿਲੋ 26 ਕਿਲੋ ਦੁੱਧ ਦਊਗੀ ਆਰਾਮ ਨਾਲ।
ਠੀਕ ਹੈ, ਕੋਈ ਨਵਾਈ ਧਵਾਈ ਨਹੀਂ, ਕੋਈ ਮੇਕਅਪ ਵਗੈਰਾ ਨਹੀਂ ਕਰਿਆ ਇਹਦੇ ਹਨਾ।
ਕੁਛ ਨਹੀਂ ਬਾਈ, ਯਾਰ ਪਾਣੀ ਦਾ ਘੋਲ ਨਾ ਪਾ ਦੇ।
ਧੋਰ ਦੀ ਗਿਰਾ ਕਢਾ ਦੀ ਮਾੜਾ ਜਿਹਾ। ਸੋ ਸ਼ਾਈਨਿੰਗ ਸੋਹਣੀ ਚੈੱਕ ਕਰੋ ਬਰੀਡ ਦੀ, ਚੰਗੀ ਵੈੜ ਆ, ਪਹਿਲਾ ਸੂਆ ਸੂਰੀ ਆ। ਸੋ ਹਵਾਨੇ ਤੇ ਨਾੜਾ ਤਾਂ ਹੋਣੀਆਂ ਹੀ ਹੋਣੀਆਂ, ਇਹਦੇ ਪਿੰਡੇ ਦੇ ਉੱਪਰ ਨਾੜਾ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ। ਸੋ ਕੰਪੈਕਟ ਹਵਾਨਾ, ਗੁਲਾਬੀ ਗੁਲਾਬੀ ਹਵਾਨਾ, ਨੈਟ ਜਾਂ ਹਜੇ ਦਾ ਹਫਤਾ ਸੂਣ ਚ ਬਾਕੀ ਪਿਆ, ਚਾਹੇ ਹੱਥੀ ਚਵਾਈ ਕਰੀ ਚੱਲਿਓ ਚਾਹੇ ਮਸ਼ੀਨੀ, ਦੋਨੇ ਟੈਪ ਬੈੜ ਥਣ ਕੱਢਦੀ ਤੁਰੀ ਆਉਂਦੀ ਹੈਗੀ। ਤੇ ਰੇਟ ਵੀ ਕਹਿੰਦਾ ਬਿਲਕੁਲ ਆਪਾਂ ਵਾਜਬ ਜਿਹਾ ਕਰਾਂਗੇ। ਸੋ ਚਮਕ ਧਮਕ ਦੇਖੋ ਬੈੜ ਦਾ, ਗੁਲਾਬੀ ਗੁਲਾਬ।
ਬਾਕੀ ਬੋਡੀ weight ਵੀਰੇ 7 ਕੁਇੰਟਲ ਦੀ ਵੈੜ ਹੋਣੀ ਆਰਾਮ ਨਾਲ।
ਠੀਕ ਹੈ, ਚੰਗਾ ਬਾਡੀ ਵੇਟ, ਕੱਦ ਕਾਠ ਵਾਲੀ ਸੋਹਣੀ ਮੂੰਹ ਮੱਥੇ ਲੱਗਦੀ ਹੈ ਹਨਾ।
ਨਿੱਗਰ ਵੈੜਾਂ ਸਾਰੀਆਂ, ਚੰਗਾ ਦੁੱਧ ਦਊਗੀਆਂ।
ਠੀਕ ਹੈ, ਇੱਕ ਹਫਤਾ ਅਜੇ ਇਹਦਾ ਸੂਣ ਦੇ ਵਿੱਚ ਬਾਕੀ ਪਿਆ, ਪਹਿਲਾ ਸੂਆ ਸੂ ਰਹੀ ਆ। ਚੌਥੇ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ ਆ।
ਦੋਂਦੀ ਆ ਬਾਈ।
ਅੱਛਾ, ਮੂੰਹੋਂ ਦੋ ਦੰਦ ਆ, ਕੈ ਕੁ ਦਿਨ ਲੈਂਦੀ ਪਈ ਆ ਸੂਣ ਦੇ ਅਜੇ?
ਹਾਂਜੀ, ਇਹ ਵੀਰੇ 20 ਦਿਨ ਲੈ ਜੂਗੇ।
ਠੀਕ ਆ, 20 ਦਿਨ ਅਜੇ ਇਹਦੇ ਸੂਣ ਦੇ ਬਾਕੀ ਪਏ ਆ।
ਹਾਂਜੀ
ਕਿੰਨਾ ਕੁ ਆਪਾਂ ਦੁੱਧ ਵਾਲਾ ਅੰਦਾਜ਼ਾ ਲਾ ਸਕਦੇ ਇਹਦੇ ਤੋਂ?
ਭਾਜੀ, ਇਹ ਵੀ 25-26 ਕਿਲੋ ਪਾਊਗੀ। ਬਹੁਤ ਖੁੱਲਣਾ ਵੱਛੀ ਨੇ, ਬਹੁਤ ਖੁੱਲਣਾ।
ਠੀਕ ਹੈ, ਕੋਈ
ਮੇਰੇ ਕੋਲੋਂ 25 ਕਿਲੋ ਦੀ ਗਰੰਟੀ ਤੇ ਵੈੜ ਲੈ ਜਾਵੇ ਜਿਹੜਾ ਲੈਣੀ ਹੈ।
ਠੀਕ ਹੈ, ਇਹਦਾ ਬਾਇਓ ਡਾਟਾ ਪਤਾ, ਸੀਮਨ ਵਗੈਰਾ ਕੁਝ ਲੱਗੇ ਵਗੈਰਾ?
ਵੀਰੇ ਇਹਦੇ ਲੱਗਾ ਹੋਇਆ ਵੱਛੀ ਵਾਲਾ ਟੀਕਾ, ਪਰ ਆਪਾਂ ਗਰੰਟੀ ਨਹੀਂ ਚੱਕਦੇ, ਮਾਲਕਾਂ ਨੇ ਕਹਿਤਾ।
ਠੀਕ ਹੈ, ਠੀਕ ਹੈ। ਰੇਟ ਇਹਦਾ?
ਰੇਟ ਇਹਦਾ ਵੀ ਫੋਨ ਤੇ।
ਨੰਬਰ ਤੇ ਪਲੂਣ ਵੱਛੀ ਦੇਖ ਸਕਦੇ ਹੋ, ਮੂੰਹੋਂ ਦੋ ਦੰਦ ਆ। ਨੈਟ ਦਿਨ ਕਿੰਨੇ ਪਏ ਸਹੀ ਇਹਦੇ ਵੀਰੇ?
ਵੀਰੇ 20-25 ਦਿਨ ਪਿਆ,
ਠੀਕ ਆ, 20 ਤੋਂ ਪਲੱਸ ਹੀ ਲਊਗੀ ਹਜੇ।
20 ਤੋਂ ਪਲੱਸ ਹੀ ਲਊਗੀ।
ਠੀਕ ਆ, 20 ਤੋਂ ਪਲੱਸ ਤੇ ਗੱਦੀ ਗੁੱਦੀ ਬੜੀ ਸੋਹਣੀ ਖੋਲਦੀ ਤੁਰੀ ਆਉਂਦੀ ਹੈ ਹਨਾ।
ਮੈਂ ਕਿਹਾ ਭਾਜੀ ਬੈਣ ਨੇ ਗਰੰਟੀ ਵਾਲਾ 25 ਕਿਲੋ ਪਾਊਗੀ।
ਠੀਕ ਹੈ। ਸੋ ਵੀਰੋ ਚੰਗੀ ਜੇਕਰ ਆਪਾਂ ਕੇਅਰ ਕਰਾਂਗੇ ਤਾਂ ਦੁੱਧ 24-25 ਕਿਲੋ ਪਾਉਣ ਵਾਲੀ ਬੈੜ ਹੈਗੀ ਆ, ਤੇ ਵੱਡੀ ਵੱਡੀ ਬਾਡੀ ਵਾਈਟ ਵਗੈਰਾ ਬਹੁਤ ਚੰਗਾ ਇਹਦਾ ਹਨਾ।
ਵੱਡੀ ਵੈੜ ਆ ਦੇ, ਬੋਡੀ weight ਬਹੁਤ ਆ।
ਠੀਕ ਆ, ਧੋਰ ਦੇ ਮਾੜੀ ਇਹਨੂੰ। ਸੋ ਬਾਕੀ ਵੱਛੀ ਦੀ ਖੜਨੀ ਖੁੜਨੀ ਦੇਖੋ, ਕਿਆ ਬਾਤ ਆ, ਬਰੀਡ ਦੇ ਵਿੱਚ ਆ, ਦੋ ਦੰਦ ਆ ਹਜੇ। ਸੇ ਲੈਗ ਸਕੋਰ ਵਗੈਰਾ ਚੈੱਕ ਕਰੋ ਤੇ ਪ੍ਰਿੰਟ ਪ੍ਰਿੰਟ ਬੱਚ।
ਸਾਰੀਆਂ ਵੈੜਾਂ ਦੇ ਵੀਰੇ ਲੈਗ ਸਕੋਰ ਬਹੁਤ ਵਧੀਆ। ਲੈਗ ਸਕੋਰ ਦਾ ਕਰਕੇ ਮੈਂ ਵੈੜ ਰਿਹਾ ਹੁੰਦਾ ਹੁੰਦਾ। ਜਿਹਦਾ ਲੈਗ ਜੇ ਤੋਂ ਆਪਦਾ ਪੈਰਾਂ ਤੇ ਖੜੀ ਨਹੀਂ ਹੋਇਆ, ਉਹਨੇ ਕੀ ਦੁੱਧ ਦੇਣਾ ਬਾਈ।
ਸੋ ਜਾਇਜ਼ ਗੱਲ ਆ ਜਾਵਾਂ। ਸੋ ਪੂਰੀ ਕੁਆਲਿਟੀ ਵਾਲੇ ਆਪਾਂ ਤੁਹਾਨੂੰ ਜਾਨਵਰ ਚਾਰ ਦਿਖਾਤੇ ਸੀਗੇ। ਚੌਥੇ ਨੰਬਰ ਤੇ ਦੋ ਦੰਦ ਵੱਛੀ ਗੱਭਣ ਆ, ਸੂਣ ਦੇ ਵਿੱਚ ਇਹਦੇ 20 ਤੋਂ ਪਲੱਸ ਦਿਨ ਪਏ ਆ ਤੇ ਮਹੀਨੇ ਤੋਂ ਅੰਦਰ 23 24 ਦਿਨ, 2-4 ਦਿਨ ਪਸ਼ੂ ਉੱਪਰ ਥੱਲੇ ਲੈ ਸਕਦਾ। ਤੇ ਬਾਕੀ ਝੋਲੀ ਝਾਲੀ ਖੜਨੀ ਖੁੜਨੀ ਪੂਰੀ ਓਕੇ ਆ। ਸੋ ਆਪਾਂ ਚਾਰ ਨਗ ਅੱਜ ਦਿਖਾਤੇ, ਪਿੰਡ ਪੜਾਲ ਦੂਨਾ, ਜ਼ਿਲ੍ਹਾ ਕਪੂਰਥਲਾ ਪੈ ਗਿਆ। ਤੇ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।